ਦੇ ਨਹੀਂ ਜਿਹੜੇ ਕੁਝ ਦਿਨਾਂ ਤੋਂ ਸ਼੍ਰੀ ਕਲਤੋਚਾਪਾਣ ਦੇ ਜੱਸੀਦਾਰ ਸਾਹਿਬਾਨ ਤੇ ਹੁਰ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਲੈ ਕੇ ਜੋ ਪੰਥਕ ਸੰਕਟ ਬਣਿਆ ਹੋਇਆ ਸੀਗਾ ਤਖਸਾਲਬਾਨਾਂ ਦੇ ਜਥੇਦਾਰ ਸਾਹਿਬਾਨ ਨੂੰ ਕਿਵੇਂ ਅਨੁਯੁਕਤ ਕਰਨਾ ਕਿਵੇਂ ਪੰਥਕ ਭਾਵਨਾ ਅਨੁਸਾਰ ਉਹਨਾਂ ਦੀ ਸੇਵਾ ਨਿਵਰਤੀ ਅਤੇ ਜੋ ਮੌਜੂਦਾ ਪੰਥ ਖਲਾਤ ਇਸ ਬਿਫਰੇ ਸਮੇਂ ਦੇ ਵਿੱਚ ਅਸੀਂ ਲੰਘ ਰਹੇ ਹਰੇਕ ਸੰਸਾਰ ਭਰ ਵਿੱਚ ਹਰੇਕ ਵਸਤੇ ਸਿੱਖ ਦਾ ਜਿਹੜਾ ਫਿਰਦਾ ਉਹ ਦੁਖੀ ਆ ਬਲੁੰਦਰਿਆ ਹੋਇਆ ਕਿ ਜੋ ਹੋ ਰਿਹਾ ਉਹ ਗਲਤ ਹੋ ਰਿਹਾ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਸਭ ਸੰਸਥਾਵਾਂ ਸਭ ਸਿਧਾਂਤਾਂ ਸਭ ਮਰਯਾਦਾਵਾਂ ਜੋ ਸਿੱਕੇ ਟੰਕੇ ਜਿਸ ਤੰਗ ਨਾਲ ਮਨਮਾਨੀਆਂ ਕੀਤੀਆਂ ਜਾ ਰਹੀਆਂ ਇਹ ਆਪਣੇ ਆਪ ਚ ਹਰੇਕ ਸਿੱਖ ਦੇ ਲਈ अच्छा पूरा ਬਰਤਾਰਾ ਸਮਝਿਆ ਜਾ ਰਿਹਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਸਮਤਾ ਆਵੇ ਖਾਲਸਾ ਪੰਥ ਦੇ ਲਈ ਸਿੰਘ ਸਹਿਬਾਨਾਂ ਦੀ ਨਿਯੁਕਤੀ ਅਤੇ ਉਹਨਾਂ ਦੀ ਸੇਵਾ ਨਿਵਰਤੀ ਦੇ ਲਈ ਇੱਕ ਵਿਧੀ ਵਿਵਧਾਨ ਬਣਾਉਣ ਅਤੇ ਮੌਜੂਦਾ ਸਮੇਂ ਪੰਥਕ ਜੋ ਸੰਕਟ ਬਣਿਆ ਹੋਇਆ ਹੈ ਉਹਦੇ ਲਈ ਅਕਾਲ ਪੁਰਖ ਗੁਰਹਗੰਬ ਸਿੰਘ ਜੀ ਦੇ ਤਖਤ ਅੱਗੇ ਅਕਾਲ ਪੁਰਖ ਦੇ ਤਖਤ ਅੱਗੇ ਅਰਦਾਸ ਬੇਨਤੀ ਵਕਫਾਕ ਸੰਸਥਾਵਾਂ ਦੇ ਦੁਆਰਾ ਜਿਹੜੀ ਇਹ ਕੀਤੀ ਗਈ ਆ ਤਾਂ ਕਿ ਆਪਣੇ ਪੰਥ ਨੂੰ ਵਿਵੇਕਪੁੱਤ ਬਖਸ਼ ਕੇ ਕਿਸਮਤ ਬਖਸ਼ ਕੇ ਸਾਨੂੰ ਇਹ ਇਹਦੇ ਲਈ ਅਸੀਂ ਕੁਛ ਕਰ ਸਕੀਏ ਅਤੇ ਨਾਲ ਹੀ ਅਰਦਾਸ ਵੀ ਕਰਦਿਆਂ ਕਿ ਦਸ਼ਮੇਸ਼ ਪਿਤਾ ਆਪਣੇ ਕਲਗੀਆਂ ਵਾਲੇ ਪੰਥ ਦੇ ਵਿੱਚ ਜਿਹੜੀ ਸਮਤ ਬਖਸ਼ਿਓ ਨੂੰ ਪ੍ਰਿਕਟਾ ਇਤਿਫਾਕ ਅਤਿ ਉਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਯਤਨਸ਼ੀਲ ਹੋਈਏ ਇਹਦੇ ਲਈ ਅਰਦਾਸ ਵੀ ਅੰਤ ਕੀਤੀ ਆ ਜਿਹੜੇ ਤਖਤ ਸਾਹਿਬ ਤੇ ਉਸિંહ ਸਾਹਿਬ ਵੀ ਦਾਇਰ ਪੂਛੀ ਕੀਤੀ ਗਈ ਸਮਾਂ ਕੋਈ ਹੋਰ ਰੱਖਿਆ ਸੀ ਤੇ ਸਿਵਰ ਸਰੇ ਕਰਦੇ ਇਹ ਤੇ ਇਹਦੇ ਬਾਰੇ ਤੇ ਪ੍ਰਬੰਧਕ ਜਨ ਹੀ ਵਧੇਰੇ ਤੌਰ ਤੇ ਦੱਸ ਸਕਦੇ ਨੇ ਕਿ ਉਹਨਾਂ ਨੇ ਇਹ ਮਰਜ਼ਾਦਾ ਦਾ ਇਹ ਕਿਉਂ ਇਸ ਢੰਗ ਦਾ ਜਿਹੜਾ ਤਖਸੈਬਾਨ ਦੇ ਜਥੇਦਾਰ ਦੇ ਤਖਤ ਰਸ਼ੀਨੀ ਦਾ ਜਿਹੜਾ ਜੋ ਇੱਕ ਵਿਧੀ ਵਿਵਧਾਨ ਹੈ ਮਰਜ਼ਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਦੇ ਵਿੱਚ ਪੰਥਕ ਸੰਸਥਾਵਾਂ ਪੰਥਕ ਸੰਪਰਦਾਵਾਂ ਦਲ ਪੰਥ ਸਾਰੇ ਰਲ ਕੇ ਸਭ ਸਭਾ ਸੁਸਾਇਟੀ ਰਲ ਕੇ ਇੱਕ ਵਿਧੀਵਤ ਢੰਗ ਨਾਲ ਉਹਦਾ ਮਾਨ ਸਨਮਾਨ ਢੰਗ ਨਾਲ ਉਹਨਾਂ ਉਹਨਾਂ ਦਾ ਜਿਹੜਾ ਤਖਤ ਰਸ਼ੀਨੀ ਜਾਂ ਉਹਨਾਂ ਦੀ ਸੇਵਾ ਇਹ ਸੰਭਾਲ ਉਹ ਕਰਦੀਆਂ ਸਨ ਪਰ ਇਹ ਕਿਉਂ ਹੋਇਆ ਇਹਦੇ ਬਾਰੇ ਤੁਸੀਂ ਸਾਰੇ ਮੇਰੇ ਨਾਲ ਵੱਧ ਜਾਣਦੇ ਨੇ ਇਹ ਇਹ ਦੁਖਦਾਈ ਇਤਿਹਾਸ ਦਾ ਇੱਕ ਹਿੱਸਾ ਬਣ ਗਿਆ ਧੰਵਾਦ ਜੀ ਸੈਂਕ ਸਾਬ ਅੱਜ ਜਿਹੜਾ ਘਟਨਾਕ੍ਰਮ ਹੋਇਆ ਉਸ ਨੂੰ ਲੈ ਕੇ ਅੱਜ ਜੋ ਇਹ ਕਾਰਕਰਮ ਕੀਤਾ ਗਿਆ ਜੀ ਆਪ ਦੀ ਲੋਕ ਉਹਦੇ ਬਾਰੇ ਥੋੜਾ ਚੰਗਣਾ ਹੋ ਵਾ ਵਾਈਕੁਰ ਜੀ ਕਾ ਖਾਲਸਾ ਵਾਈਕੁਰ ਮੈਂਦੀਆਂ ਦੇ ਇੱਕ ਵਾਰੀ ਸਾਰਿਆਂ ਦੇ ਨਾਮ ਦੱਸ ਦਿਆਂ ਹਾਂਜੀ ਹਾਂਜੀ ਵਾਈਕੁਰ ਜੀ ਕਾ ਖਾਲਸਾ ਵਾਈਕੁਰ ਜੀ ਕੀ ਫਤਿਹ ਠੀਕ ਆ ਅੱਜ ਪੰਥਕ ਤਾਲ ਮੈਨ ਸੰਗਠਨ ਬਣਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਆਂ ਦਾਤਾ ਸਤਿਗੁਰੂ ਦੇ ਦਰ ਤੇ ਜਾ ਕੇ ਨਮਸਕਾਰ ਕੀਤੀ ਹੈ ਇਹ ਜਥੇਬੰਦੀਆਂ ਦੇ ਸਮੂਹ ਇਸਤਾਲ ਵਿੱਚ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਪਹਿਲੀ ਬੇਨਤੀ ਅਸੀਂ ਕੀਤੇ ਹੈ ਕੀ ਆਕਾਲ ਤਖਤ ਦਾ ਜੋ ਪ੍ਰਬੰਧ ਹੈ ਇਹਦੀ ਪ੍ਰਭੂ ਸ਼ਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨਮਾਇੰਦਿਆਂ ਦੀ ਸੰਸਥਾ ਹੋਵੇ ਜਿਹੜੀ ਆਕਾਲ ਤਖਤ ਦੇ ਪ੍ਰਬੰਧ ਦੀ ਨਿਗਾਨੀ ਕਰੇ ਇਥੋਂ ਦੇ ਨਿਯਾਬੜੀ ਨੂੰ ਚਲਾਵੇ ਦੂਜਾ ਸਾਡਾ ਹਿੱਸਾ ਸਿਰ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ ਉਹਦੇ ਚ ਯੋਗਤਾ ਵੀ ਆਉਂਦੀ ਹੈ ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਸੇਵਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ ਇਹ ਮੰਗ ਅੱਜ ਦੀ ਨਹੀਂ ਨਹੀਂ ਹੈ ਇਹ ਮੰਗ ਬੜੇ ਲੰਮੇ ਪੁਰਾਣੇ ਸਮੇ ਤੁਸੀਂ ਕਦੀ ਸ਼ੋਮਨੀਗੋੜ ਦਾ ਪ੍ਰਬੰਧ ਕਮੇਟੀ ਸ਼੍ਰੀ ਦਰਵਾਰ ਸਾਹਿਬ ਤੇ ਹੋਰ ਬੜੀਆਂ ਜਿੰਮੇਵਾਰੀਆਂ ਦੇ ਲਈ ਸਿੰਘ ਸੁਭਾਵਾਂ ਦੇ ਕੋਲ ਨਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਉਹ ਸਾਰਾ ਸਿਲਸਲਾ ਸਾਡਾ ਖਤਮ ਹੋ ਚੁੱਕਾ ਹੈ ਕਮਿਊਨਿਟੀ ਚਾਹਿਆ ਸੀ ਕਿ 2000 ਸਾਲ ਦੇ ਅੰਦਰ ਕਿਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਬਿਆਨੀ ਜਗENDER ਸਿੰਘ ਵਿਦਵਾਨਤੀ ਜੀ ਉਹਨਾਂ ਨੇ ਇਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ ਉਹਦੇ ਉੱਤੇ ਸੰਸਦਾਂ ਜਨਰਲ ਹਸਦਾ ਮਤਾ ਵੀ ਪਿਆ ਕਮੇਟੀ ਵੀ ਬਣੀ ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਅੱਜ ਅਸੀਂ ਦੇਖ ਕੀ ਰਹੇ ਹਾਂ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਉਹ ਮਰਜ਼ਾਦਗੀ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ ਇਹ ਸਾਡੀ ਅਰਦਾਸ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀਤੀ ਗਈ ਹੈ ਕਰਤਾਰ ਸਾਹਿਬ ਜੀ ਅੱਜ ਇੱਕੜਾ ਖਾਦੀ ਜਿਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਇਸੇ ਇਸ ਤਰ੍ਹਾਂ ਕਰਾਵਾਵਾਂ ਦੇ ਕਹਿੰਦੇ ਸਨ ਸਿੰਘ ਸਾਹਿਬ ਕੀ ਕਿਹਾ ਕਿ ਜਿਸ ਤਰ੍ਹਾਂ ਨਿਯੁਕਤੀ ਕੀਤੀ ਹੈ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗਰੰਟੀ ਨੇ ਅਕਾਲਤਰ ਸਾਹਿਬ ਦੇ ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਵਿੱਚ ਫੰਦਾ ਜਾਂਦਾ ਹੈ ਜਾਂ ਖੁੱਟ ਜਾਂਦੇ ਨੇ ਫਿਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ ਲੇਕਿਨ ਅਜਿਹਾ ਹੋਇਆ ਨਹੀਂ ਇਹਨੂੰ ਕੀ ਸਮਝਦੇ ਨੇ ਨਿਯੁਕਤੀ ਇਹਨੂੰ ਸਮਝਦੇ ਹੋ ਨੂੰ ਨਹੀਂ ਅਸੀਂ ਇੱਥੇ ਸਾਢੇ ਮਹੀਨੇ ਤੋਂ ਪਹਿਲਾਂ ਗਏ ਚੁੱਕੇ ਹਾਂ ਜੀ ਚਾਹੀਦਾ ਹੈ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਮੌ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੇ ਚਾਹੀਦੇ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੀ ਗਈ ਸੀ ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜਿੰਨਾਂ ਵਾਲੀ ਸੌਂਪਣੀ ਚਾਹੀਦੀ ਸੀ ਦੇਖ ਤੁਕਲ ਜਿਹੜੀ ਹੈ ਬਿਨਾਂ ਸਹਿਮਤੀ ਤੋਂ ਜਿਮੇਵਾਰ ਸੌਂਪਨ ਨਾਲ ਇਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕਣ ਭਾਈ ਕੁਲਦੀਪ ਸਿੰਘ ਦੀ ਸਟੇਜਾਂ ਤੇ ਜਾਣਗੇ ਤੇ ਜੇ ਜੇ ਉਸ ਵਿਰੋਧ ਹੋਏਗਾ ਉਹ ਚੰਗਾ ਰਹੇਗਾ ਇਹ ਵੀ ਪਹਿਲਾਂ ਖਤਮ ਕਰਨਾ ਚਾਹੀਦਾ ਤਾਂਕਿ ਕੰਮ ਕਰ ਸਕਦੇ ਜਿਉਂ ਕਿ ਆ ਕੇ ਇਹ ਸਰਕਾਰ ਦੇ ਪਦਮੀਆਂ ਨੇ ਪਦਮੀਆਂ ਉਹਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕਿ ਕੇਵਲ ਸਿੰਘ ਬੈਠੇ ਜਾਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ ਪਦਵੀਆਂ ਸਤਿਕਾਰਯੋਗ ਨੇ ਇਹ ਨਿਰਵਾਵਾਦ ਰਹਿਣੀਆਂ ਚਾਹੀਦੀ ਨੇ ਉਹ ਕਿੰਨੇ ਰੱਖਣੀਆਂ ਨੇ ਸਾਡੇ ਪ੍ਰਬੰਧ ਨੇ ਰੱਖਣੀਆਂ ਨੇ ਪ੍ਰਬੰਧ ਕੌਣ ਚਲਾ ਰਿਹਾ ਹੈ ਸ਼੍ਰੋਮਣੀ ਕਮੇਟੀ ਚਲਾ ਰਹੀ ਹੈ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨਿਮੈਂਦਗੀ ਨਹੀਂ ਕਰ ਰਹੀ ਉਹ ਧੜੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ ਇਹ ਸਿੱਖ ਨੌਜਵਾਨੀ ਵਾਸਤੇ ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇਕ ਬਹੁਤ ਵੱਡਾ ਕਾਰਨ ਇਸ ਲਈ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ ਮੂਨੇਰੇ ਕਰ ਲਿਆ ਇਸ ਨੂੰ ਕਰ ਲਈ ਖੁਸ਼ੀ ਕਰੀ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀ ਖੁਸ਼ੀ ਹੁੰਦੀ ਹੈ ਜਦ ਸਾਰੀਆਂ ਸੰਸਥਾਵਾਂ ਉੱਥੇ ਜਾਂਦੀਆਂ ਦਸਤਾਰਾਂ ਲੈ ਕੇ ਜਾਂਦੀਆਂ ਦਰਬਾਰ ਸਾਹਿਬ ਨੂੰ ਪਹਿਲਾਂ ਦਸਤਾਰ ਦਰਬਾਰ ਸਾਹਿਬ ਨੂੰ ਦਿੱਤੀ ਜਾਂਦੀ ਦੂਜੀਆਂ ਸੰਸਥਾਵਾਂ ਜਾਂਦੀਆਂ ਇੱਕ ਮਾਨ ਤੇ ਇੱਜ਼ਤ ਹੁੰਦਾ ਅਸੀਂ ਲੋਕਾਂ ਵੀ ਸੇਵਾ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ ਤਖਦਮਨ ਸਾਹਿਬ ਦਮਨੋਂ ਸਾਹਿਬ ਸੇਵਾ ਕੀਤੀ ਹੈ ਸਾਨੂੰ ਪਤਾ ਹੈ ਪੰਥ ਕਿੰਨਾ ਮਾਨ ਤੇ ਸਤਿਕਾਰ ਦਿੰਦਾ ਹੈ ਉਸ ਮਾਨ ਸਤਕਾਰ ਨੂੰ ਕਾਇਮ ਕਾਇਮ ਰੱਖਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਸੀਂ ਇਹ ਆਜ ਵਿਵਾਦ ਦਾ ਕੋਈ ਕਾਰਨ ਨਹੀਂ ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਹੈ ਨਾ ਕੁਲਦੀਪ ਸਿੰਘ ਦਾ ਕੋਈ ਕਾਰਨ ਹੈ ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦੇ ਜਿਹੜੇ ਆਗੂਆਂ ਦੀ ਜਮਾਤ ਹੈ ਕਾਰਜ ਕਰਨੀ ਜ਼ਿੰਮੇਵਾਰ ਹੈ ਉਹਨੇ ਮਗਲੇ ਬੈਠੇ ਪਿਛੇ ਬੈਠਾ ਹੋਇਆ ਬਾਦਲ ਜਲ ਦਾ ਧੜਾ 100% ਜ਼ਿੰਮੇਵਾਰ ਹੈ ਜਿਹੜਾ ਆਪਣੀਆਂ ਚੰਮਦਿਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਰਾਸ਼ ਕਰ ਰਿਹਾ ਹੈ ਆ ਜੀ ਇਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਖ ਮਿਸ਼ਨ ਕਾਇਮ ਨੇ ਲੁਧਿਆਣਾ ਗੁਰਮਤ ਗਿਆਨ ਮਿਸ਼ਨ ਕਾਇਮ ਲੁਧਿਆਣਾ ਸਹਿਬਜ਼ਾਦਾ ਜਗਜਾਤ ਸਿੰਘ ਗੁਰਮਤ ਗਿਆਨ ਮਿਸ਼ਨ ਕਾਇਮ ਚਾਹੁੰਦਾ ਇਸ ਤਰ੍ਹਾਂ ਉਹ ਗਿਆਨ ਪ੍ਰਕਾਸ਼ ٹرسٹ ਹੈ ਸਾਡਾ ਬੁੱਢੇਵਾਲ ਲੁਧਿਆਣਾ ਉਹ ਸਖ ਫੈਮਿਲੀ ਕਲੱਬ ਗੁਰੂ ਗ੍ਰੰਥ ਸਾਹਿਬ ਕ ਜਥਾ ਪੰਗਾਕਾਲਪੁਰ ਕੀ ਫੌਜ ਜਿਹੜੀ ਸਭ ਤੋਂ ਸਾਡੇ ਅੰਮ੍ਰਿਤਸਰ ਦੀ ਜਥਾ ਬੰਦੀ ਜਿਹੜੀ ਸਾਡੀ ਅੰਮ੍ਰਿਤਸਰ ਦੇ ਅੰਦਰ ਸਾਰੇ ਸੰਸਾਰ ਵਿੱਚ ਕੰਮ ਕਰਦੀ ਉਹ ਜਿਹਨਾਂ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲਪੁਰੀ ਫੌਜ ਉਹਨੇ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਜੀ ਆਮ ਕੇਂਦਰੀ ਸ਼੍ਰੀ ਗੋਬਿੰਦ ਸਿੰਘ ਸਭਾ ਚੰਡੀਗੜ੍ਹ ਸਿੱਖ ਸਰਵ ਸੰਸਾਦ ਸਿੱਖ ਸੰਗਠਨ ਦੇ ਵੱਲੋਂ ਮਲਤਾਨੀ ਜੀ ਦਾ ਸਨਿਆ ਉਹ ਸਾਰੀਆਂ ਸੰਸਥਾਵਾਂ ਜੜੀਆਂ ਨੇ ਇੱਥੇ ਸ਼ਾਮਲ ਨੇ ਜਨ ਨੇ ਆ ਕੇ ਭਾਈਵਾਲੀ ਕੀਤੀ ਸਾਈਂ ਸਾਹਿਬ ਇਦਾਂ ਦਾ ਪਹਿਲੇ ਕਦੀ ਇਤਿਹਾਸ 'ਚ ਹੋਇਆ ਸਿੱਖ ਇਤਿਹਾਸ ਵਿੱਚ ਜੋ ਇਸ ਤਰ੍ਹਾਂ ਦਾ ਵਤੀਰਾ ਅੱਜ ਕੀਤਾ ਗਿਆ ਮੁਗਲਾਂ ਦੇ ਸਮੇਂ 'ਚ ਤੁਹਾਨੂੰ ਲੱਗਦਾ ਹੈ ਅਜਿਹਾ ਨਹੀਂ ਰਿਹਾ ਪਿਆਰੇ ਬੱਚਿਓ ਉਤਕਾਲ ਕਿਸੇ ਦੇਖਿਆ ਨਹੀਂ ਪਰ ਜੋ ਅਸੀਂ ਹੁਣ ਦੇਖਦੇ ਪਏ ਆ ਇਹ ਹਨੇਰਾ ਜੋਗ ਹੈ ਇਹ ਤੇ ਤੁਸੀਂ ਦੇਖਿਆ ਜਿੱਦ ਨੇ ਫੈਸਲਾ ਆਇਆ ਸੀ ਸਭ ਦੀ ਟਿੱਪਣੀ ਕੀ ਆਈ ਸੀ ਇਹ ਕਾਲਾ ਦਿਨ ਇੱਕ ਦਿਨ ਫੈਸਲਾ ਕਾਲੇ ਦਿਨ ਦਾ ਨਾਮ ਦਿੱਤਾ ਗਿਆ ਇਹ ਕਹਿੰਦਾ ਮੇਰੀ ਕੌਮੀ ਵਾਸੀ ਸ਼ਬਦ ਸ਼ੋਭਾ ਨਹੀਂ ਦਿੰਦੇ ਨਾ ਸ਼੍ਰੋਮਣੀ ਕਮੇਟੀ ਦੀ ਵਾਸੀ ਸ਼ੋਭਾ ਦਿੰਦੇ ਨੇ ਇਹ ਸ਼ਬਦ ਸਾਡੇ ਮੂੰਹ ਚੋਂ ਨਿਕਲਣੇ ਨਹੀਂ ਚਾਹੀਦੇ ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ ਨਿਯੁਕਤੀ ਵਾਸਤੇ ਨਿਯਮ ਬਣਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਰਾਸ਼ਤਾ ਨਹੀਂ ਦੇਖਣੀ ਪਵੇ ਹਨੇਰੇ ਤੋਂ ਚਾਨਣ ਤੇ ਜਾਵਾਂਗੇ ਜਾਵਾਂਗੇ ਜੀ ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ ਅਸੀਂ ਲੱਕ ਬੰਨੇ ਆਉਣ ਵਾਲਾ ਸਮਾਂ ਆਏਗਾ ਛੋਣੀ ਕਮੇਟੀ ਚੋਣਾਂ ਵਾਸਤੇ ਅਸੀਂ ਪੰਥਕ ਮਾਨਤਾਂ ਨੂੰ ਨਾਲ ਲੈ ਕੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਛੋਣੀ ਕਮੇਟੀ ਦੇ ਲਈ ਕੰਮ ਕਰਾਂਗੇ ਗੁਰੂ ਦੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ ਬਹੁਤ ਮਾਨਮਤਾ ਹੋਏਗਾ ਪੰਚ ਦੀ ਮਰਜ਼ਾ ਦਾ ਹੋਏਗਾ ਸਿੰਘ ਸਾਹਿਬ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਆ ਸਵਾਗਤ ਨਹੀਂ ਹੋਣ ਦਿਆ ਸੀ ਲੇਕਿਨ ਇਸੇ ਕਰਕੇ ਸ਼ਾਇਦ ਜਲਦੀ ਕਰ ਲਿਆ ਗਿਆ ਕੀ ਕੱਲ ਨੂੰ ਜਿਸਰਾ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਹੁਣ ਦਲਜੀਤ ਸਿੰਘ ਅੜਗਾਜ ਜਿਹੜਾ ਨੂੰ ਬਣਾਇਆ ਗਿਆ ਕੱਲ ਨੂੰ ਜੋ ਸਟੇਜ ਤੇ ਜਾਂਦੇ ਤੇ ਕੀ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈਸ ਕਰਨਾ ਬੇਤਰ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਇਹਨੂੰ ਅੱਗੇ ਪਾਉਂਦੇ ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਧਾ ਦੂਰ ਕਰ ਦੇ ਬੇਤਰ ਢਾਂਗੋ ਸੀ ਇਸ ਲਈ ਉਹ ਨਹੀਂ ਕੀਤਾ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ ਸਾਨੂੰ ਹੁਣ ਵੇਲੇ ਸਮੇਂ ਚ ਸਾਡੀ ਇਹ ਅਪੀਲ ਹੈ ਪੰਥ ਦੇ ਜਿ세 ਬੰਦਿਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰ ਦਾ ਅੰਤਰ ਹੈ ਜੰਗ ਜਿ세 ਬੰਦੇ ਸਾਡੀ ਬੇਨਤੀ ਰਹੇਗੇ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਹੈ ਨਾ ਉਹਨੂੰ ਬਣ ਕਰਾ ਰੱਖਣਾ ਹੈ ਅਸੀਂ ਕਿਸੇ ਮਨੁੱਖ ਦੀ ਜ਼ਿੰਦਗੀ ਉੱਤੇ ਕੋਈ ਤਰ੍ਹਾਂ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨਹੀਂ ਵਾਣੀ ਕਰਨਾ ਸਤ ਸ੍ਰੀ ਅਕਾਲ ਗੁਰੂ ਗ੍ਰੰਥ ਸਾਹਿਬ ਗੁਰੂ ਪੰਥ ਦੇ ਗੈਰ ਹਾਜ਼ਰੀ ਤੇ ਜਿਹੜਾ ਕੀਤਾ ਗਿਆ ਕੋਈ ਵੀ ਸਮਾਗਮ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਜਿਹੜੇ ਆ ਉਹ ਵਾਪਸ ਲੈ ਗਏ ਆ ਔਰ ਅੰਤਰਨ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ ਜਿਹੜਾ ਹੁਣ ਦਾ ਫੈਸਲਾ ਅਸੀਂ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ ਕਿ ਉਹ ਸਮਝਿਓ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ ਦੇਖੋ ਇਹ ਤਾਂ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ ਉਹਨੂੰ ਮੇਰੀ ਆਹ ਕਾਹ ਤਖਤ ਹੈ ਇਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ ਇਹ ਗੱਲ ਦਾ ਛੇਤਾ ਰੱਖਣਾ ਮੈਂ ਕਿਹੜੇ ਕਿਹੜੇ ਉਹ ਪੂਰਨ ਸਿੰਘ ਦੇ ਫੈਸਲੇ ਵਾਪਸ ਹੋਏ ਨਾ ਜਿਹੜੇ ਗੂਣਿਓਂ ਜਾ ਕੇ ਕੀਤੇ ਸਨ ਉਹ ਮਰਜ਼ਾਦਾ ਵਿੱਚ ਹੀ ਨੇ ਸਨ ਜਿਹੜੇ ਫੈਸਲੇ ਤਖਤ ਤੇ ਹੋਏ ਤਖਤ ਦੀ ਫਸੀਲ ਤੋਂ ਕੀਤੇ ਗਏ ਕਿਸੇ ਇਸ ਕਰਕੇ ਉਹ ਵੀ ਉਹ ਵੀ ਅੰਬੇਗਰ ਮਰਜ਼ਾ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਥੇਦਾਰ ਨਹੀਂ ਸਿੱਦੇ ਪੰਥ ਨੇ ਵਾਪਸ ਕਰਵਾਇਆ ਸੀ ਇਹ ਜਦੋਂ ਅੱਜ ਵਿਰੋਧ ਹੋਏਗਾ ਪੰਥ ਪੰਥ ਜਿਹੜਾ ਉਹ ਮਾਲਕ ਹੈ ਕੋਈ ਤੇ ਮੈਂ ਮਾਲਕ ਨਹੀਂ ਐ ਨਾ ਸ਼ੋਮਨੀ ਕਮੇਟੀ ਮਾਲਕ ਐ ਨਾ ਬਾਦਲ ਧੜੰਬਾ ਮਾਲਕ ਐ ਇਸ ਕਰਕੇ ਨਾ ਜੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਆ ਸਾਡੀ ਹਰ ਗੱਲ ਹੋਣੀ ਚਾਹੀਦੀ ਐ ਅਸੀਂ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਦੇਖਦੇ ਆ ਉੱਥੇ ਪ੍ਰਕਾਸ਼ ਸਵਾ 4 ਵਜੇ ਹੁੰਦਾ ਅਰਦਾਸ ਚਲਦੇ ਖੰਡ ਪਾਠ ਦੇ ਕਮਰੇ 'ਚ ਕੀਤੀ ਗਈ ਐ ਅਸੀਂ ਚਾਹੁੰਦੇ ਆ ਕਿ ਇਹ ਮੋ ਪ੍ਰੋਗਰਾਮ ਦੇ ਨਾਲ ਜਾਂ ਪੰਜ ਦੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਿਤੇ ਭੁੱਲ ਕੀਤੀ ਜਾਵੇ ਸਾਬ ਗਿਆਨੀ ਹਰ ਪ੍ਰੀਸਰ ਨੂੰ ਝਟਕੇ ਦੂਜੇ ਦੋਨਾਂ ਜਫੇਦਾਰ ਸਾਹਿਬਾਂ ਵੱਲੋਂ ਇਹਦਾ ਕੋਈ ਖੁੱਲ ਕੇ ਵਿਰੋਧ ਨਹੀਂ ਕੀਤਾ ਗਿਆ ਜੀ ਜੋ ਕੁਝ ਹੋਇਆ ਬਖਾਰਾ ਮੈਂ ਕਹਿੰਦਾ ਉਹਨਾਂ ਦਾ ਵੱਲੋਂ ਸਾਰੀ ਪੰਥ ਕਰਿਆ ਜੀ ਬਾਦਲ ਦਲ ਦੇ ਅੰਦਰ ਬੰਦੇ ਤਸਦੀਫੇ ਦੇ ਕੇ ਜਾ ਰਹੇ ਨੇ ਯੂਥ ਦਲ ਦੇ ਤਸਦੀਫੇ ਦੇ ਕੇ ਜਾ ਰਹੇ ਨੇ ਸਾਫਾ ਪ੍ਰਧਾਨ ਲੰਗੋਵਾਲ ਸਿਵਾ ਦੇ ਕੇ ਜਾ ਰਹੇ ਖੁਦ ਮੋਤਵਰ ਸਰਜਨ ਸਿੰਘ ਇਹ ਕਿਨਾ ਵੱਲੋਂ ਆ ਉਹਨਾਂ ਦੇ ਲੈ 2 ਦਸੰਬਰ ਦੇ ਫੈਸਲੇ ਦੇ ਸਤਕਾਰ ਵੱਜੂ ਆ ਕਿ ਤੁਸੀਂ ਜੋ ਕੀਤਾ ਅਸੀਂ ਸਿਆਸੀ ਤੌਰ ਤੇ ਕਰ ਰਹੇ ਆ ਇਹ ਪੰਥਕ ਜਿਹੜੀ ਆਪਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਾਡੇ ਸਾਰੇ ਪੰਥ ਨੂੰ ਅਪੀਲ ਹੈ ਕਿ ਬਿਨਾ ਆਪਸੀ ਯਕੀਨਸ ਪੰਥਕਾਂ ਇੱਕ ਸੁਰਤਾ ਇੱਕ ਸਰਤਾ ਲਈ ਮਿਲ ਕੇ ਕੰਮ ਕਰੀਏ ਗੁਰੂ ਗ੍ਰੰਥ ਗੁਰਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਹੈ ਤੇ ਸਿਕਰਤ ਮਰਜ਼ਾਦਾ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ ਜਿਸ ਸ਼੍ਰੋਮਣੀ ਕਮੇਟੀ ਸਾਡੇ ਹੈ ਉਹਦਾ ਅਮਲ ਲਈ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ